Hello and welcome friends, ਕਿਵੇਂ? I hope ਯਾਰ ਘੈਂਟ ਹੋ ਗਏ ਸਭ ਪੂਰੇ ਘੈਂਟ ਆ। ਤੇ ਮਿੱਤਰੋ, ਆਪਣਾ ਨਿਊ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਜਿਹੜਾ ਕੱਲ੍ਹ ਆਪਾਂ ਗਏ ਸੀ ਫਰੀਦਕੋਟ, ਤੇ ਉਹਦੀ ਕਲਿੱਪ ਮੈਂ ਐਡ ਕਰੂੰਗਾ, ਵੇਖ ਲਿਓ। ਤੇ ਹੁਣ ਆਪ ਬਲੌਗ ਦੇ ਵਿੱਚ ਬਣੇ ਰਹੋ, ਠੀਕ ਹੈ ਜੀ? ਚਲੋ ਜੀ। ਆਈ ਖਾਂਦੇ ਆ ਹੁਣ ਜੀ। ਕਰੀ ਜਾਂਦੇ ਹੋ ਜੀ? ਹੈਮ ਕੀ ਕਰੀ ਜਾਂਦੇ ਆ? ਕਿਹੜੀ ਆ? ਭੜਥਾ। ਚੱਲ ਬਈ, ਹੁਣ ਆਪਾਂ ਖਾਂਦੇ ਭੜਥਾ ਜੀ। ਜੀ ਬਣੀ ਜਾਂਦੀਆਂ ਸਬਜ਼ੀਆਂ, ਵੇਖੋ ਜੀ। ਬਣ ਗਿਆ ਬੈਠਾ ਮਾਂ? ਕਿੰਨਾ ਕੁ ਰਹਿ ਗਿਆ ਜੀ?
ਬਣ ਗਿਆ ਬਸ।
ਲੱਗਦਾ ਟਾਈਮ?
5 ਮਿੰਟ।
ਠੀਕ ਹੈ ਜੀ। ਕਹਿੰਦੇ ਸੀਗੇ। ਹਾਂਜੀ, ਕਿਵੇਂ ਹੋ? ਆਪਣਾ ਫਰੀਦਕੋਟ ਵਾਲਾ ਕੱਲ੍ਹ ਵਾਲਾ ਵਲੋਗ ਆ ਅਤੇ ਉਹ ਮੈਂ ਇਹਦੀ ਕਲਿੱਪ ਐਡ ਕੀਤੀ ਆ, ਆਹ ਵਾਲੀ ਦੇਖ ਲਓ। ਅਤੇ ਉਹ ਮੈਂ ਵਲੋਗ ਤਾਂ ਨਹੀਂ ਬਣਾਇਆ, ਇੱਕ ਤਾਂ ਫੋਨ ਦੀ ਬੈਟਰੀ ਸੀ ਲੋ, ਅਤੇ ਫਿਰ ਮੈਂ ਕਿਹਾ ਚੱਲ ਕੋਈ ਨਾ, ਫਿਰ ਵੀਡੀਓ ਬਣਾ ਲੈਂਦੇ ਹਾਂ, ਉਹਦੀ ਕਲਿੱਪ ਐਡ ਕਰ ਦਾਂਗੇ। ਅਤੇ ਆਪਾਂ ਗਏ ਸੀ ਕੱਲ੍ਹ ਰੈਸਟ ਹਾਊਸ, ਅਤੇ ਉੱਥੇ ਸੀ ਆਪਣੀ ਮੀਟਿੰਗ ਆਪਣੇ ਡਾਕਟਰ ਦੀ। ਅਤੇ ਉੱਥੇ ਗਏ ਸੀ, ਇੱਥੇ ਆ ਪਾਰਕ ਬਣਿਆ ਸੀ ਰੈਸਟ ਹਾਊਸ ਕੋਲੇ, ਅਤੇ ਦੇਖੋ ਜੀ, ਅਤੇ ਬਹੁਤ ਘੈਂਟ ਸਾਰੀਆਂ ਮੂਰਤੀਆਂ ਲੱਗੀਆਂ ਸੀ, ਝੂਲੇ ਲੱਗੇ ਸੀਗੇ, ਅਤੇ ਮੈਂ ਬਹੁਤ ਸਾਰੀਆਂ ਫੋਟੋਆਂ ਖਿੱਚੀਆਂ ਵੀ ਸੀਗੀਆਂ ਇੱਥੇ। ਅਤੇ ਬੜੀ ਸ਼ਾਂਤੀ ਸੀ ਇੱਥੇ, ਇੱਕ ਤਾਂ ਇੰਨਾ ਸਕੂਨ ਸੀ ਨਾ ਉੱਥੇ। ਅਤੇ ਇੱਕ ਤਾਂ ਰੈਸਟ ਹਾਊਸ ਹੈ ਜੀ, ਰੈਸਟ ਹਾਊਸ 'ਤੇ ਆਪਾਂ ਕੱਲ੍ਹ ਗਏ ਸੀਗੇ। ਦੇਖੋ ਤੁਸੀਂ, ਆਹ ਤੋਤੇ ਵੇਖੋ ਕਿੱਡੇ ਘੈਂਟ ਲੱਗਦੇ ਹੈ ਨਾ, ਇਹਨਾਂ ਦੀ ਆਵਾਜ਼ ਬਹੁਤ ਸੋਹਣੀ ਸੀਗੀ। ਅਤੇ ਵੇਖੀ ਚਲੋ ਅੱਗੇ ਅੱਗੇ। ਅਤੇ ਵਲੋਗ ਮੈਂ ਤਾਂ ਨਹੀਂ ਬਣਾਇਆ ਸੀ, ਇੱਕ ਤਾਂ ਬੈਟਰੀ ਵੀ ਲੋ ਸੀ ਯਾਰ, ਅਤੇ ਫਿਰ ਮੈਂ ਕਿਹਾ ਚੱਲ ਕੋਈ ਨਾ, ਕਲਿੱਪ ਐਡ ਕਰ ਦਾਂਗੇ। ਅਤੇ ਆਹ ਮੂਰਤੀਆਂ ਵੀ ਬਹੁਤ ਸੋਹਣੀਆਂ ਬਣੀਆਂ ਪਈਆਂ ਸੀਗੀਆਂ। ਆਹ ਆਪਣਾ ਰੈਸਟ ਹਾਊਸ ਸੀ ਆਹ ਵਾਲਾ, ਦੇਖੋ ਸਾਹਮਣੇ। ਇੱਥੇ ਜ਼ੂਮ ਕਰਾਂਗੇ ਆਪਾਂ, ਦੇਖਿਓ, ਖੜ੍ਹ ਜੇ। ਵੇਖੋ ਜੀ, ਆਹ ਮੂਰਤੀ ਬਹੁਤ ਸੋਹਣੀ ਬਣੀ ਆਈ। ਤੇ ਆਹ ਮੂਰਤੀ ਸਾਰਿਆਂ ਨਾਲੋਂ ਵਧੀਆ ਸੀਗੀ, ਮੈਨੂੰ ਬਹੁਤ ਸੋਹਣੀ ਲੱਗੀ ਆਹ ਵਾਲੀ ਤਾਂ ਜੀ। ਦੇਖੋ ਆਹ ਵਾਲੀ। ਵੇਖੀ ਚਲੋ ਜੀ, ਵੇਖੀ ਚਲੋ। ਆ ਗਈ ਆਪਣਾ ਰੈਸਟ ਹਾਊਸ। ਇੱਥੇ ਹੁਣ ਆਪਾਂ ਜ਼ੂਮ ਕਰਾਂਗੇ, ਦੇਖੋ, ਓਏ, ਬੜੀ ਸ਼ਾਂਤੀ ਸੀ ਇੱਥੇ ਜੀ। ਹੁਣ ਵੀ ਆਪਣੇ ਫੋਨ ਦੀ ਬੈਟਰੀ ਬਹੁਤ ਲੋ ਆ ਜੀ। ਅਤੇ ਵਲੋਗ ਵਧੀਆ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਲਾਈਕ ਵੀ। ਰੈਸਟ ਹਾਊਸ ਪਾਰਕ ਬਹੁਤ ਵੱਡਾ ਸੀ ਵੈਸੇ, ਵੇਖੋ।
ਇਹਦੀ ਲੋਕੇਸ਼ਨ ਹੈ ਜਿੱਥੇ ਰੈਸਟ ਹਾਊਸ ਬਣਿਆ, ਇਹਦੀ ਲੋਕੇਸ਼ਨ ਹੈਗੀ ਹੈ ਜੀ ਬਾਬਾ ਫਰੀਦ ਦੀ ਨਗਰੀ, ਤੇ ਜਾ ਕੇ ਜ਼ਰੂਰ ਦੇਖਿਓ ਉੱਥੇ, ਠੀਕ ਹੈ ਜੀ।